ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਹਾਨੂੰ ਲੈ ਕੇ ਆਏ ਹਾਂ ਸੁਲਤਾਨਵਿੰਡ ਪਿੰਡ ਦੇ ਠੀਕ ਬਾਹਰ ਔਰ ਮੇਰੇ ਨਾਲ ਇੱਥੇ ਜੁੜੇ ਸਾਡੇ ਸਹਿਯੋਗੀ ਸਾਹਿਲ। ਸਾਹਿਲ, ਜੇ ਗੱਲ ਕਰੀਏ ਸਾਡੀ ਜਿਹੜੀ ਖਬਰ ਸੀ ਜਿਸ ਵਿੱਚ ਅਸੀਂ ਦਿਖਾਇਆ ਸੀ ਕਿ ਇਸ ਮਾਡਲ ਨੂੰ ਤਿਆਰ ਜ਼ਰੂਰ ਕੀਤਾ ਗਿਆ ਸੀ, ਬਹੁਤ ਖੂਬਸੂਰਤ ਮਾਡਲ ਤਿਆਰ ਕੀਤਾ ਗਿਆ ਸੀ, ਮਗਰ ਇਸ ਦੀਆਂ ਜਿਹੜੀਆਂ ਬੱਤੀਆਂ ਨੇ ਉਹ ਗੁੱਲ ਹੋਈਆਂ ਸੀ। ਲਗਾਤਾਰ ਅਸੀਂ ਆਪਣੇ ਜਿਹੜੇ ਬੁਲੇਟਿਨ ਵਿੱਚ ਇਸ ਦੀ ਜਾਣਕਾਰੀ ਦਿੱਤੀ ਔਰ ਅੱਜ ਕਿਤੇ ਨਾ ਕਿਤੇ ਪੰਜਾਬ ਕੇਸਰੀ ਦੀ ਖਬਰ ਦਾ ਅਸਰ ਦਿਖਾਈ ਦੇ ਰਿਹਾ, ਅਸਰਾਤ ਦਿਖਾਈ ਦੇ ਰਹੇ ਕਿ ਹੁਣ ਇਹ ਜਿਹੜਾ ਗਲੋ ਸਾਈਨ ਹੈ ਪੂਰੀ ਤਰ੍ਹਾਂ ਨਾਲ ਗਲੋ ਕਰਦਾ ਹੋਇਆ ਦਿਖਾਈ ਦੇ ਰਿਹਾ, ਜਗਦਾ ਵਿਖਾਈ ਦੇ ਰਿਹਾ।
ਤਾਂ ਮੈਡਮ, ਤੁਸੀਂ ਵੇਖ ਸਕਦੇ ਹੋ ਕਿ ਸੁਲਤਾਨਵਿੰਡ ਪਿੰਡ ਦੇ ਬਿਲਕੁਲ ਬਾਹਰ ਜਿਹੜਾ ਨਿਊ ਮਾਡਲ ਬਣਾਇਆ ਗਿਆ ਤਾਂ ਉਸ ਦੀ ਲਾਈਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਦਿਖਾਈ ਦੇ ਰਹੀ। ਤਾਂ ਜੇਕਰ ਗੱਲ ਕਰੀਏ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਜਾਂ ਫਿਰ ਨੌਜਵਾਨ ਕੁੜੀਆਂ ਨੇ, ਉਹਨਾਂ ਦੇ ਵੱਲੋਂ ਇੱਥੇ ਆ ਕੇ ਫੋਟੋਆਂ ਵੀ ਕਰਵਾਈਆਂ ਗਈਆਂ। ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਪਰ ਫੋਟੋਆਂ ਪਾਈਆਂ ਜਦੋਂ ਜਾ ਰਹੀਆਂ ਸੀ ਤਾਂ ਇਸ ਮਾਡਲ ਦੀ ਜਿਹੜੀ ਲਾਈਟ ਆ ਉਹ ਬੰਦ ਦਿਖਾਈ ਦੇ ਰਹੀ ਸੀ। ਇਸ ਤੋਂ ਬਾਅਦ ਅਸੀਂ ਆ ਕੇ ਖਬਰ ਕੀਤੀ ਤਾਂ ਉਸ ਤੋਂ ਬਾਅਦ ਸਾਡੀ ਆਵਾਜ਼ ਜਿਹੜੀ ਆ ਇਸ ਮਾਡਲ ਦੀ ਚੁੱਕੀ, ਤਾਂ ਅੱਜ ਇਸ ਦੀਆਂ ਜਿਹੜੀਆਂ ਲਾਈਟਾਂ ਨੇ ਜਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਸੁਲਤਾਨਵਿੰਡ ਪਿੰਡ ਦੀ, ਤਾਂ ਇਸ ਦੇ ਬਾਹਰ ਜਿਹੜਾ ਵੱਡਾ ਗੇਟ ਬਣਿਆ ਹੋਇਆ, ਤਾਂ ਇਸ ਦੇ ਕਾਰਨ ਜਿਹੜਾ ਲੋਕਾਂ ਨੂੰ ਨਹੀਂ ਸੀ ਪਤਾ ਲੱਗਦਾ ਕਿ ਇਹ ਸੁਲਤਾਨਵਿੰਡ ਪਿੰਡ ਆ। ਤਾਂ ਜਿਸ ਤੋਂ ਬਾਅਦ ਇਹ ਜਿਹੜਾ ਸਾਈਨ ਆ ਉਹ ਤਿਆਰ ਕੀਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਦੇ ਉੱਪਰ ਹੁਣ ਲਿਖਿਆ ਗਿਆ ਹੈ ਕਿ ਆਈ ਲਵ ਸੁਲਤਾਨਵਿੰਡ ਪਿੰਡ, ਤਾਂ ਇਸ ਦੇ ਨਾਲ ਲੋਕਾਂ ਨੂੰ ਵੀ ਪਤਾ ਚੱਲੇਗਾ। ਤੇ ਜੇਕਰ ਅਸੀਂ ਮਾਡਲ ਦੀ ਲਾਈਟ ਬੰਦ ਹੋਣ ਦੇ ਕਾਰਨ ਜਿਹੜੇ ਲੋਕ ਨੇ ਉਹਨਾਂ ਨੂੰ ਨਹੀਂ ਸੀ ਪਤਾ ਲੱਗ ਪਾਉਂਦਾ, ਕਿਉਂਕਿ ਰਾਤ ਦੇ ਟਾਈਮ ਬਹੁਤ ਜ਼ਿਆਦਾ ਹਨੇਰਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੇਕਰ ਅਸੀਂ ਗੱਲ ਕਰੀਏ, ਇੱਕ ਪਾਸੇ ਮਾਡਲ ਦੀ ਲਾਈਟ ਜਗ ਚੁੱਕੀ ਹੈ ਤਾਂ ਦੂਸਰੇ ਪਾਸੇ ਬੰਦ ਹੋ ਚੁੱਕੀ ਹੈ।
ਜਗ ਚੁੱਕੀ ਹੈ, ਜੀ,
ਤਾਂ ਤੁਸੀਂ ਵੇਖ ਸਕਦੇ ਹੋ ਕਿ ਰਾਤ ਦਾ ਸਮਾਂ ਹੋ ਚੁੱਕਾ ਤਾਂ ਬਿਲਕੁਲ
ਬਿਲਕੁਲ ਹਨੇਰਾ, ਬਿਲਕੁਲ ਹਨੇਰਾ, ਕੋਈ ਕਿਸੇ ਪਾਸੇ ਦੀ ਕੋਈ ਲਾਈਟ ਜਗਦੀ ਨਹੀਂ ਦਿਖਾਈ ਦੇ ਰਹੀ। ਇੱਥੇ ਬਹੁਤ ਸਾਰੇ ਮਲਟੀ ਐਲਈਡੀ ਲਾਈਟਸ ਦੇ ਜਿਹੜੇ ਪੋਲ ਬਣਾਏ ਗਏ ਨੇ, ਨਾ ਉਹ ਚੱਲਦੇ ਦਿਖਾਈ ਦੇ ਰਹੇ ਸਾਹਿਲ, ਤੇ ਨਾ ਹੀ ਆਸੇ-ਪਾਸੇ ਦੀ ਜਿਹੜੀਆਂ ਪੋਲ ਲਾਈਟਸ ਹੁੰਦੀਆਂ ਉਹ ਜਗਦੀਆਂ ਦਿਖਾਈ ਦੇ ਰਹੀਆਂ। ਬਸ ਹੁਣ ਇੱਕ ਆਈ ਲਵ ਸੁਲਤਾਨਵਿੰਡ ਪਿੰਡ ਨੂੰ ਜ਼ਰੂਰ ਜਗਮਗਾਉਂਦਾ ਦੇਖ ਪਾ ਰਹੇ ਹਾਂ, ਮਗਰ ਆਸੇ-ਪਾਸੇ ਦੀਆਂ ਸਾਰੀਆਂ ਬੱਤੀਆਂ ਗੁੱਲ ਹੋ ਚੁੱਕੀਆਂ ਨੇ। ਹਾਲਾਂਕਿ ਕਹਿਣਾ ਚਾਹਾਂਗੀ, ਸਾਡੀ ਪਿਛਲੀ ਵੀਡੀਓ ਅਗਰ ਅਸੀਂ ਕੱਢ ਕੇ ਵੇਖੀਏ ਜਾਂ ਜਿਨ੍ਹਾਂ ਨੇ ਵੀ ਸਾਡੀ ਉਹ ਵੀਡੀਓ ਵੇਖੀ ਹੈ, ਉਦੋਂ ਇਹ ਲਾਈਟਾਂ ਜ਼ਰੂਰ ਜਗ ਰਹੀਆਂ ਸੀ, ਘੱਟ ਜਗ ਰਹੀਆਂ ਸੀ। ਉਦੋਂ ਵੀ ਸਾਡੀ ਸ਼ਿਕਾਇਤ ਸੀ ਕਿ ਬੱਤੀਆਂ ਪੂਰੀਆਂ ਨਹੀਂ ਜਗਦੀਆਂ, ਮਗਰ ਅੱਜ ਤਾਂ ਪੂਰੀ ਤਰ੍ਹਾਂ ਨਾਲ ਬੱਤੀ ਗੁੱਲ ਹੋ ਚੁੱਕੀ ਹੈ।
ਹੂੰ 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 ਤਾਂ ਮੈਡਮ, ਤੁਸੀਂ ਵੇਖ ਹੀ ਸਕਦੇ ਹੋ ਕਿ ਅਸੀਂ ਜੇਕਰ ਸੜਕ ਦੀ ਤਸਵੀਰ ਦਿਖਾਈਏ ਤਾਂ ਇਸ ਸੜਕ ਦੇ ਉੱਪਰ ਐਕਸੀਡੈਂਟ ਇਸੇ ਕਰਕੇ ਹੀ ਹੁੰਦੇ ਨੇ, ਕਿਉਂਕਿ ਰਾਤ ਦੇ ਸਮੇਂ ਹਨੇਰੇ ਦੇ ਵਿੱਚ ਕਿਸੇ ਨੂੰ ਵੀ ਕੁਝ ਦਿਖਾਈ ਨਹੀਂ ਦਿੰਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਕੋਈ ਵੀ ਲਾਈਟ ਜਿਹੜੀ ਆ ਉਹ ਨਹੀਂ ਜਗਦੀ ਪਈ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਾਸਤੇ ਦੇ ਰਾਹੀਂ ਜਾਂਦੇ ਨੇ। ਸਵੇਰ ਤੋਂ ਲੈ ਕੇ ਰਾਤ ਦੇ ਟਾਈਮ ਤੱਕ ਜੇਕਰ ਗੱਲ ਕਰੀਏ, ਲੱਖਾਂ ਦੀਆਂ ਹੀ ਤਦਾਦ ਦੇ ਵਿੱਚ ਜਿਹੜੀਆਂ ਗੱਡੀਆਂ ਨੇ, ਬੱਸਾਂ ਨੇ, ਟਰੱਕ ਨੇ, ਉਹ ਇਸ ਸੜਕ ਤੋਂ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਲਾਈਟਾਂ ਜਗਦੀਆਂ ਪਈਆਂ ਨੇ, ਤਾਂ ਇਹ ਗੱਡੀਆਂ ਦੀਆਂ ਲਾਈਟਾਂ ਜਗਦੀਆਂ ਪਈਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਵਿੱਚ ਕਾਰ ਜਾਂ ਡਿਵਾਈਡਰ ਬਣਿਆ ਹੋਇਆ, ਤਾਂ ਉਸਦੇ ਲਾਈਟ ਦੇ ਪੋਲ ਬਿਲਕੁਲ ਜਿਹੜੇ ਬੰਦ ਨੇ ਉਹ ਦਿਖਾਈ ਦੇ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਲਾਈਟ ਜਿਹੜੀ ਆ ਉਹ ਨਹੀਂ ਜਗਦੀ ਹੋਈ ਦਿਖਾਈ ਦੇ ਰਹੀ। ਤਾਂ ਅੱਜ ਜਿਹੜਾ ਮਾਡਲ ਆ ਉਹ ਜ਼ਰੂਰ ਜਗਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ।
ਜੀ ਬਿਲਕੁਲ ਸਾਹਿਲ, ਲਾਈਟਾਂ ਦੀ ਅਸੀਂ ਗੱਲ ਕੀਤੀ, ਬਿਲਕੁਲ ਨਹੀਂ ਜਗ ਰਹੀ, ਮਗਰ ਆਈ ਲਵ ਸੁਲਤਾਨਵਿੰਡ ਪਿੰਡ ਜਿਹੜਾ ਹੈ ਪੂਰਾ ਜਗਮਗਾਉਂਦਾ ਦਿਖਾਈ ਦੇ ਰਿਹਾ ਹੈ। ਬਹੁਤ ਵਧੀਆ ਲੱਗ ਰਿਹਾ ਹੈ। ਜਦੋਂ ਪੰਜਾਬ ਕੇਸਰੀ ਦੀ ਕਿਸੇ ਵੀ ਖਬਰ ਦਾ ਅਸਰ ਹੁੰਦਾ ਹੈ, ਉਸ ਵੇਲੇ ਸਾਨੂੰ ਬਹੁਤ ਹੀ ਇੱਕ ਗਰਵ, ਇੱਕ ਮਾਣ ਮਹਿਸੂਸ ਹੁੰਦਾ ਹੈ। ਮਗਰ ਜੋ ਇਸ ਵੇਲੇ ਹਾਲਾਤ ਦਿਖਾਈ ਦੇ ਰਹੇ, ਐਡਾ ਵੱਡਾ ਹਾਈਵੇ ਕਹਿ ਸਕਨੇ ਹਾਂ, ਇੱਥੇ ਬਹੁਤ ਜ਼ਿਆਦਾ ਇਸ ਤੋਂ ਅੱਗੇ ਜਿਹੜਾ ਪੁਲ ਹੈ tarn taran ਵੱਲ ਨੂੰ ਜਾਂਦਾ ਹੈ ਔਰ ਇੱਥੋਂ ਦੀ ਜਿਹੜੀਆਂ ਲਾਈਟਾਂ ਨੇ ਬਿਲਕੁਲ ਬੰਦ ਨੇ, ਬੱਤੀਆਂ ਗੁੱਲ ਨੇ। ਔਰ ਜੋ ਕਿ ਜਿਸ ਤਰ੍ਹਾਂ ਤੁਸੀਂ ਵੀ ਹੁਣੇ ਦੱਸਿਆ ਕਿ ਇੱਥੇ ਜਿਹੜੀਆਂ ਲਾਈਟਾਂ ਨਹੀਂ ਜਗਦੀਆਂ ਹੁੰਦੀਆਂ, ਉਹ ਐਕਸੀਡੈਂਟ ਦਾ ਕਾਰਨ ਬਣਦੀਆਂ, ਮਗਰ ਇਸ ਦੇ ਉੱਤੇ ਕੋਈ ਵੀ ਆਪਣੀ ਜ਼ਿੰਮੇਵਾਰੀ ਲੈਣ ਲਈ ਇੱਥੇ ਨਾ ਬਿਜਲੀ ਮਹਿਕਮਾ ਆਉਂਦਾ, ਨਾ ਕਾਰਪੋਰੇਸ਼ਨ ਆਉਂਦੀ, ਨਾ ਪੀਡਬਲਯੂਡੀ ਸੜਕਾਂ ਦੀ ਕੋਈ ਵੀ ਇੱਥੇ ਸਾਰ ਨਹੀਂ ਲੈਂਦੀ। ਅਗਰ ਗੱਲ ਕੀਤੀ ਜਾਏ, ਐਡੇ ਵੱਡੇ ਵੱਡੇ ਪੋਲ ਲਗਾ ਕੇ ਐਡੀ ਐਡੀ ਜਿਹੜੀਆਂ ਐਲਈਡੀ ਲਾਈਟਾਂ ਕਾਹਦੇ ਵਾਸਤੇ ਲਗਾਈਆਂ ਗਈਆਂ ਕਿ ਜਦੋਂ ਉਹਨਾਂ ਦੀ ਮਿਆਦ ਖਤਮ ਹੋ ਜਾਏ ਤਾਂ ਉਹ ਢਹਿ ਜਾਣ, ਡਿੱਗ ਜਾਣ। ਮਤਲਬ ਇਹ ਸਿਰਫ ਸੁਵਿਧਾ ਨਾ ਦੇਣ ਦਾ ਇੱਕ ਤਰ੍ਹਾਂ ਦਾ ਬਹਾਨਾ ਹੈ ਜੀ। ਆਪਾਂ ਤਾਂ ਪੋਲ ਵੀ ਲਾਤੇ, ਉਹਨਾਂ ਤੇ ਲਾਈਟਾਂ ਵੀ ਲੱਗੀਆਂ, ਮਗਰ ਬਿਜਲੀ ਜਿਹੜੀ ਹੈ ਉਸ ਦੇ ਵਿੱਚ ਨਹੀਂ ਆ ਰਹੀ, ਜਿਸ ਕਰਕੇ ਇਹ ਜਿਹੜੀਆਂ ਲਾਈਟਾਂ ਨਹੀਂ ਜਗਦੀਆਂ।
ਤਾਂ ਮੈਡਮ, ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਜੇਕਰ ਅਸੀਂ ਗੱਲ ਕਰੀਏ ਲਾਈਟਾਂ ਦੀ, ਤਾਂ ਲਾਈਟਾਂ ਬਿਲਕੁਲ ਬੰਦ ਦਿਖਾਈ ਦੇ ਰਹੀਆਂ। ਜੇਕਰ ਅਸੀਂ ਦੂਸਰੇ ਪਾਸੇ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਰੈੱਡ ਸਿਗਨਲ ਜਿਹੜਾ ਵਾ ਚੌਂਕ ਦੇ ਵਿੱਚ ਲੱਗਾ ਹੁੰਦਾ, ਚਾਰੇ ਪਾਸੇ ਜਿਹੜੇ ਸਿਗਨਲ ਨੇ ਉਹ ਬੰਦ ਦਿਖਾਈ ਦੇ ਰਹੇ ਨੇ। ਤਾਂ ਅਸੀਂ ਪਹਿਲਾਂ ਵੀ ਕਈ ਵਾਰ ਜਿਹੜੇ ਇਹ ਸਿਗਨਲ ਬੰਦ ਹੋਣ ਦੀ ਖਬਰ ਨੂੰ ਲੈ ਕੇ ਬਹੁਤ ਸਾਰੀਆਂ ਤਸਵੀਰਾਂ ਸਾਂਝੀਆਂ ਕਰ ਚੁੱਕੇ ਹਾਂ ਕਿ ਆਖਰਕਾਰ ਜਿਹੜੇ ਇਹ ਰੈੱਡ ਲਾਈਟ ਸਿਗਨਲ ਲਾਏ ਹੋਏ ਨੇ ਚੌਂਕਾਂ ਦੇ ਵਿੱਚ, ਇਹ ਜਗਦੇ ਕਿਉਂ ਨਹੀਂ ਪਏ? ਤਾਂ ਲੋਕਾਂ ਦੇ ਵੱਲੋਂ ਵੀ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਜਾਂਦੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਇਹਨਾਂ ਸਿਗਨਲਾਂ ਨੂੰ ਚਲਾਉਣਾ ਨਹੀਂ ਹੈ ਤਾਂ ਫਿਰ ਚੌਂਕਾਂ ਦੇ ਵਿੱਚ ਲਗਾਉਣ ਦਾ ਕੋਈ ਫਾਇਦਾ ਨਹੀਂ ਹੈ, ਇਹਨਾਂ ਨੂੰ ਉਤਾਰ ਦਿੱਤਾ ਜਾਵੇ, ਕਿਉਂਕਿ ਲੋਕਾਂ ਦੇ ਐਕਸੀਡੈਂਟ ਇਸੇ ਕਰਕੇ ਹੀ ਹੋ ਰਹੇ ਨੇ। ਜੇਕਰ ਅਸੀਂ ਗੱਲ ਕਰੀਏ ਪਹਿਲੇ ਸਮੇਂ ਦੀ, ਤਾਂ ਸਿਗਨਲ ਜਿਹੜਾ ਜਗਦਾ ਹੁੰਦਾ ਸੀ ਤਾਂ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਸਾਡੀ ਲਾਈਟ ਬੰਦ ਹੋ ਚੁੱਕੀ ਹੈ ਤਾਂ ਅਸੀਂ ਗੱਡੀ ਨੂੰ ਰੋਕਣਾ ਹੈ। ਤਾਂ ਦੂਸਰੇ ਪਾਸੇ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਸਾਡੀ ਲਾਈਟ ਹੋਈ ਹੈ ਤਾਂ ਅਸੀਂ ਗੱਡੀ ਨੂੰ ਲੈ ਕੇ ਜਾਣਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਾਈਟਾਂ ਬੰਦ ਹੋਣ ਦੇ ਕਾਰਨ ਲੋਕ ਆਪਣੀ ਮਨ ਮਰਜ਼ੀ ਦੇ ਨਾਲ ਚਾਰ ਚੁਫੇਰੇ ਦੇ ਵਿੱਚੋਂ ਆਪਣੀ ਮਨ ਮਰਜ਼ੀ ਦੇ ਨਾਲ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਗੱਡੀ ਨੂੰ ਕੋਈ ਵੀ ਰੋਕ ਕੇ ਖੁਸ਼ ਨਹੀਂ ਆ, ਕਿਉਂਕਿ ਹਰ ਕਿਸੇ ਨੂੰ ਕਾਹਲੀ ਹੁੰਦੀ ਆ ਕਿ ਸਾਡੀ ਗੱਡੀ ਨਿਕਲ ਜਾਵੇ।
ਸਾਹਿਲ, ਕਾਹਲ ਦੀ ਗੱਲ ਤੇ ਵੱਖਰੀ ਹੈ, ਮਗਰ ਜਿਸ ਵੇਲੇ ਕੋਈ ਇੰਡੀਕੇਸ਼ਨ ਹੀ ਨਹੀਂ ਹੋਏਗਾ, ਸਿਗਨਲ ਹੀ ਨਹੀਂ ਹੋਏਗਾ ਕਿ ਹੁਣ ਤੁਹਾਨੂੰ ਰੁਕਣਾ ਪਏਗਾ, ਤੇ ਕੋਈ ਕਿਉਂ ਰੁਕੇਗਾ? ਨਾ ਹੀ ਇੱਥੇ ਕੋਈ ਪੁਲਿਸ ਕਰਮੀ ਹੈ ਜਿਹੜਾ ਕਿ ਇੱਥੇ ਇਹਨਾਂ ਨੂੰ ਗਾਈਡ ਕਰੇ, ਜਿਹੜਾ ਟ੍ਰੈਫਿਕ ਪੁਲਿਸ ਕਰਮੀ ਕੋਈ ਇੱਥੇ ਮੌਜੂਦ ਨਹੀਂ ਹੈ ਕਿ ਇੱਥੇ ਸਿਗਨਲ ਦੇਵੇ ਉਹ, ਤੇ ਨਾ ਹੀ ਇੱਥੇ ਜਿਹੜੇ ਸਿਗਨਲ ਨੇ, ਜਿਹੜੇ ਇਲੈਕਟ੍ਰਿਕ ਸਿਗਨਲ ਨੇ, ਉਹ ਵੀ ਨਹੀਂ ਚੱਲਦੇ। ਤਾਂ ਲੋਕ ਕਦੋਂ ਤੱਕ ਇੰਤਜ਼ਾਰ ਕਰਨਗੇ ਆਪਣੀ ਵਾਰੀ ਦਾ?
ਲੋਕਾਂ ਨੂੰ ਚੱਲਣਾ ਪਏਗਾ। ਲੋਕਾਂ ਨੂੰ ਰੈਗੂਲੇਟ ਕਰਨ ਲਈ ਨਾ ਬਿਜਲੀ ਦਾ ਸਿਗਨਲ ਹੈ ਤੇ ਨਾ ਹੀ ਇੱਥੇ ਟ੍ਰੈਫਿਕ ਕੋਈ ਮੁਲਾਜ਼ਮ ਇੱਥੇ ਅ, ਖੜਾ ਹੈ। ਔਰ ਇਹ ਜਿਹੜਾ ਅ, ਕਹਿ ਸਕਨੇ ਹਾਂ ਜਿਹੜਾ ਚੌਂਕ ਹੈ, ਇਹ ਕਾਫੀ ਜ਼ਿਆਦਾ ਚੱਲਦਾ ਹੋਇਆ ਚੌਂਕ ਹੈ ਔਰ ਇੱਥੇ ਲੋਕਾਂ ਲਈ ਕਾਫੀ ਵੱਡੀ ਦਿੱਕਤ ਹੈ। ਜਿਸ ਤਰ੍ਹਾਂ ਦੇਖ ਸਕਦੇ ਹੋ ਜੀ, ਛੋਟੇ ਬੱਚੇ ਵੀ ਇਸ ਅ, ਰੋਡ ਤੋਂ ਨਿਕਲਦੇ ਨੇ, ਸਾਈਕਲਾਂ ਤੇ ਨਿਕਲਦੇ ਨੇ ਔਰ ਹਾਦਸੇ ਜਦੋਂ ਹੁੰਦੇ ਨੇ ਤਾਂ ਪੇਰੈਂਟਸ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਰੋਂਗ ਸਾਈਡ ਤੋਂ। ਵਾਹ ਜੀ ਵਾਹ!
ਰੋਂਗ ਸਾਈਡ ਤੋਂ ਮੈਡਮ, ਤੁਸੀਂ ਵੇਖ ਸਕਦੇ ਹੋ ਕਿ ਰੋਂਗ ਸਾਈਡ ਤੋਂ ਗੱਡੀਆਂ ਲੋਕ ਲੈ ਕੇ ਆ ਰਹੇ ਨੇ, ਇਸੇ ਕਰਕੇ ਹੀ ਐਕਸੀਡੈਂਟ ਹੁੰਦਾ ਹੈ, ਕਿਉਂਕਿ ਮੇਨ ਹਾਈਵੇ ਹੁੰਦਾ ਹੈ ਤਾਂ ਲੋਕ ਆਪਣੀਆਂ ਗੱਡੀਆਂ ਨੂੰ ਕਾਫੀ ਤੇਜ਼ ਸਪੀਡ ਤੇ ਲੈ ਕੇ ਆਉਂਦੇ ਨੇ। ਤੇ ਜੇਕਰ ਅਸੀਂ ਗੱਲ ਕਰੀਏ, ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਨੇ ਤਾਂ ਉਹ ਇਸ ਰਾਸਤੇ ਨੂੰ ਰੋਂਗ ਸਾਈਡ ਤੋਂ ਲਗਾਤਾਰ ਵਰਤਦੇ ਪਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਬਹੁਤ ਸਾਰੇ ਐਕਸੀਡੈਂਟ ਇਸ ਸੜਕ ਦੇ ਉੱਪਰ ਇਸੇ ਕਰਕੇ ਹੀ ਹੁੰਦੇ ਨੇ ਕਿ ਲੋਕ ਇਸ ਰੋਂਗ ਸਾਈਡ ਨੂੰ ਆਂਦੇ ਹੁੰਦੇ ਨੇ ਤਾਂ ਅੱਗੋਂ ਤੇਜ਼ ਸਪੀਡ ਤੇ ਗੱਡੀ ਆਂਦੀ ਹੈ ਤਾਂ ਉਹ ਉਸ ਕਾਰ ਦੇ ਵਿੱਚ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਐਕਸੀਡੈਂਟ ਹੋ ਜਾਂਦਾ। ਤਾਂ ਜੇਕਰ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰੀਏ ਤਾਂ ਪਿੰਡ ਦੇ ਲੋਕ ਕਹਿੰਦੇ ਨੇ ਕਿ ਸਾਡਾ ਘਰ ਦਾ ਰਾਸਤਾ ਹੀ ਮੇਨ ਉਸ ਰਾਸਤੇ ਦੇ ਰਾਹੀਂ ਨਿਕਲਦਾ, ਅਸੀਂ ਕਿੱਧਰ ਜਾਈਏ? ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਜਿਹੜਾ ਇਹ ਰਾਸਤਾ ਦੂਸਰੇ ਪਾਸੇ ਅਸੀਂ ਤੁਹਾਨੂੰ ਹੁਣ ਦਿਖਾ ਰਹੇ ਹਾਂ, ਥੱਲੇ ਪਾਸੇ ਜਿੱਥੇ ਰੇਹੜੀ ਲੱਗੀ ਹੋਈ ਆ, ਤਾਂ ਇਸ ਜਗ੍ਹਾ ਨੂੰ ਬਿਲਕੁਲ ਬਣਾ ਦਿੱਤਾ ਜਾਵੇ ਤਾਂ ਜੋ ਲੋਕ ਇਸ ਰਾਸਤੇ ਦੇ ਰਾਹੀਂ ਆਣ, ਐਕਸੀਡੈਂਟ ਨਾ ਹੋਣ।
ਜੀ ਬਿਲਕੁਲ ਸਾਹਿਲ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਮਗਰ ਜਿਹੜੇ ਲੋਕ ਨੇ ਉਹਨਾਂ ਦਾ ਵੀ ਕਹਿਣਾ ਸਹੀ ਹੈ, ਮਗਰ ਅ, ਕਹਿ- ਕਿਹਾ ਜਾਏ, ਪ੍ਰਸ਼ਾਸਨ ਦੀ ਗੱਲ ਕੀਤੀ ਜਾਏ, ਅ, ਸੜਕ ਮਹਿਕਮੇ ਦੀ ਗੱਲ ਕੀਤੀ ਜਾਏ ਤਾਂ ਕਿਤੇ ਨਾ ਕਿਤੇ ਜਿਹੜੀਆਂ ਪਲੈਨਿੰਗਸ ਨੇ ਉਹ ਪੂਰੀ ਤਰ੍ਹਾਂ ਨਾਲ ਕਾਮਯਾਬ ਨਹੀਂ ਦਿਖਾਈ ਦੇ ਰਹੀਆਂ। ਰੋਂਗ ਪਲੈਨਿੰਗਸ ਕਰਕੇ ਅ, ਹਾਦਸੇ ਹੁੰਦੇ, ਵੱਡੇ ਵੱਡੇ ਹਾਦਸੇ ਹੁੰਦੇ। ਉਸ ਤੋਂ ਬਾਅਦ ਜਿਹੜੀਆਂ ਲਾਈਟਾਂ ਨਹੀਂ ਜਗਦੀਆਂ, ਉਹਨਾਂ ਕਰਕੇ ਵੀ ਬਹੁਤ ਮੁਸ਼ਕਲਾਂ ਹੁੰਦੀਆਂ।